ਕਹਿੰਦੇ ਚੋਟੀ ਦਾ ਡਰਾਈਵਰ ਮਹਾਨ ਬੰਦੇ ਜਿਨ੍ਹਾਂ ਦੁਆਰਾ ਕਾਰਨਾਮਾ ਕੀ ਕੀਤਾ ਗਿਆ ਏ। ਆਓ ਲਓ ਜੀ, ਦੁਰ ਦੁਰ ਫਿੜੇ ਮੂੰਹ ਵੀਰ ਜੀ ਤੁਹਾਡੇ।
ਲੈ ਕੇ ਆਜੋ ਆਜੋ ਆਜੋ। ਇਹ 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 ਆ ਗਈ ਇਹਦੇ ਟਰੈਕਟਰ ਲੰਘ ਜਾਂਦੇ ਓਏ।
ਬਹੁਤ ਧੰਨਵਾਦ ਬਰਾੜ ਸਾਹਿਬ, ਤਜਿੰਦਰ ਵੀਰ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ
ਆ ਚਾਰ ਦੀ ਲਤੜਾਈ ਕਰਤੀ, ਵਾਹ ਜੀ ਵਾਹ। ਓ ਮੰਮੇ ਕੰਧ ਡੇਗਤੀ।
ਕੰਧ ਵੀ ਸੜਤੀ ਲੈ।
ਆ
ਹੁਣ
ਹਾਏ ਹਾਏ ਓ
ਸ਼ਰਮ ਆਉਂਦਾ ਹੈ।
ਓ
ਚੈੱਕ ਕਰ ਮੂੰਹ ਚੈੱਕ।
ਕੰਧ ਡੇਗ ਪਈ ਆ। ਹਾਂ।
ਤੇਰਾ ਭਲਾ ਮੈਤਰੀ ਮੈਤਰੀ ਕਿਹੜਾ ਸੀ?
ਮਿਸਤਰੀ ਅੰਨੇ ਹੋਣੇ ਆ। ਰੱਖੀ ਤੇ ਉਹ ਵੀ ਉੱਤੇ ਚੱਕਦੀ ਤਾਂ।
ਅੰਦਰੋਂ ਇਹ ਚਾਰ ਪਾਇਆ ਤੇ ਨਾ ਕਿੰਨਾ ਦਾ।
ਆਹੋ।
ਚਿੱਟੀ ਮਿੱਟੀ ਹੋਈ ਪਈ ਇਹ ਮਿੱਟੀ ਪਾਣੀ।
ਕਿ ਤੂੰ ਆ ਵੀ ਨਾ ਸੜਦੀ, ਆ ਵੀ ਨਾ ਸੜਦੀ।
ਕੰਮ
ਕਿਹੜੀ?
ਹੂੰ ਆ ਜਿਹਦੇ ਨਾਲ ਲੱਗ ਕੇ ਖੜਾ।
ਬੜਾ ਛੇ ਦੋ ਦਾ ਲੈਂਟਰ ਪਾਇਆ ਜੀ।
ਇਹ ਵੀ ਜਾਣ ਵਾਲੀ ਬੱਸ।
ਤਾਂ ਹੀ ਕਿਹਾ ਸੱਟ ਨਾ ਦੇ।
ਉੱਤੇ ਨਾ ਨਾ ਹੱਥ ਲਾਏ ਵੀ ਚੱਲ ਜਾਣੀ ਉਹ।
ਤੁਰਦਾ ਕਿਵੇਂ ਅੱਜ? ਤੁਰਦਾ ਕਿਵੇਂ ਅੱਜ?
ਚੱਕਰ ਨਹੀਂ ਬਣੇ।
ਇਹ ਭਰਾਵਾ ਜੇ ਚਾਰ ਦੀ ਤਾੜੀ ਬੜੀ ਸੋਹਣੀ ਕਰਤੀ।
Guggu ਕਹਿੰਦੇ ਚੋਟੀ ਦਾ ਡਰਾਈਵਰ ਮਹਾਨ ਬੰਦੇ ਜਿਨ੍ਹਾਂ ਦੁਆਰਾ ਕਾਰਨਾਮਾ ਕੀ ਕੀਤਾ ਗਿਆ ਏ। ਆਓ ਲਓ ਜੀ, ਟਰਾਲੀ ਮੂਧੀ ਮਾਰ ਦਿੱਤੀ ਗਈ ਏ ਵੀਰੋ ਨਾਲੋਂ। ਦੁਰ ਦੁਰ ਫਿੜੇ ਮੂੰਹ ਵੀਰ ਜੀ ਤੁਹਾਡੇ, ਲੱਖ ਦੀਆਂ ਲਾਹਨਤਾਂ। ਰੱਬ ਤੁਹਾਨੂੰ ਲੱਖ ਦੀਆਂ ਲਾਹਨਤਾਂ ਪਾ ਕੇ ਡਰਾਈਵਰੀ ਬਖਸ਼ੇ ਤੁਹਾਨੂੰ।
ਕਿੱਡੀ ਕਿੱਡੀ ਕਿਸਮਤ ਚੰਗੀ ਹੈ ਨਾ।
ਬੰਦੇ ਨੇ ਬਹੁਤ ਸਿਆਣਪ ਵਰਤੀ ਸੀ ਬੱਸ ਵਾਲੇ ਨੇ। ਇਹ ਸਭ ਤੁਹਾਡੀ ਕਿਰਪਾ।
ਬਸ ਰੁਕੀ।
ਨਵੇਂ ਲਾਈ ਵੀਲ ਪਵਾ ਕੇ ਮੁੰਡੇ ਤੋਂ ਉਹਨੇ ਨਵੇਂ ਲਾਏ। ਆ ਜਾਓ ਆ ਜਾਓ ਆ ਜਾਓ ਆ ਜਾਓ। ਡਰਦੇ ਬੜੇ, ਏਡੀ ਗੱਡੀ ਲੈ ਕੇ ਵੀ ਰੋਕ ਲੈਂਦੇ ਦੂਰ ਹੀ ਪਿੱਛੇ ਨਾਲ ਸੈਮ ਬਰਾੜ ਬੈਠਾ ਹੋਵੇ, ਡਰਨ ਦੀ ਕੀ ਲੋੜ ਆ। ਆ ਜਾ ਆ ਜਾ, ਲੈ ਕੇ ਆ ਜਾਓ ਆ ਜਾਓ ਆ ਜਾਓ। ਇਹ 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 ਆ ਗਈ ਇਹਦੇ ਟਰੈਕਟਰ ਲੰਘ ਜਾਂਦੇ ਓਏ।
ਬਾਲਣ ਦੀ ਪੰਡ ਚੱਕੀ ਆਉਂਦੀ ਮੋਟੀ ਜੀ ਬੁੜੀ। ਵੇਖ, ਓ ਮਾਈ ਗੋਡ, ਇੰਨਾ ਬਾਲਣ!
ਇਹ ਕਦੇ ਛੱਲੀਆਂ ਭੁੰਨਣੀਆਂ।
ਓਹੋ
ਤੋੜੋ ਤੁਸੀਂ ਵਧੀਆ ਵਧੀਆ
ਕੀ ਭੁੰਨਣ ਲੱਗਾ ਹੈ?
ਓਹੋ, ਮੱਕੀ ਨੂੰ ਅੱਗ ਨਾ ਲਾ ਦੀ ਕਿਤੇ ਤੂੰ।
ਛੱਲੀਆਂ ਛੱਲੀਆਂ ਭੁੰਨਣ ਲੱਗਾ ਇਹ ਅੱਗ ਬਾਲ
ਓਹੋ,
ਛੱਲੀਆਂ ਲਿਆਓ ਤੁਸੀਂ ਵਧੀਆ ਜੀਆਂ।
ਕੇ।
ਮੱਕੀ ਨੂੰ ਅੱਗ ਨਾ ਲਾ ਦੀ ਕਿਤੇ।
ਮੈਂ ਸਾਰਾ ਕੁਝ ਲੈ ਕੇ ਆਇਆ।
ਹਾਂ, ਜ਼ਿਆਦਾ ਜ਼ਿਆਦਾ।
ਆਹ ਬਾਲਣ ਜ਼ਿਆਦਾ ਨਹੀਂ ਲਿਆ
ਓਏ, ਇੰਨੇ ਤੇ ਹੀ ਭੁੱਜ ਜਾਣੀਆਂ, ਦੋ
ਯਾ।
ਇੱਕ ਹੀ ਇੱਕ ਹੀ ਇੱਕ ਹੀ ਖਾਣੀ ਆਪਾਂ।
ਦੋ ਮਿੰਟ ਦਾ ਭੁੱਜ। ਬਾਈ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, ਤੇਜਿੰਦਰ ਵੀਰ ਜੀ, Thank you, ਬਹੁਤ ਬਹੁਤ ਧੰਨਵਾਦ।
ਵੀਰ ਦਾ ਵੀ ਨਾਲ ਹੀ ਧੰਨਵਾਦ। ਸਾਰੀ ਕੱਛਾ ਗੈਂਗ, ਸਾਰੀ ਕੱਛਾ ਗੈਂਗ।
ਕੱਛਾ ਗੈਂਗ, ਕੱਛਾ ਗੈਂਗ,
ਉਧਰ ਦੂਜੀਆਂ ਚੱਲਦੀਆਂ, ਇੱਧਰ ਕੱਛਾ ਗੈਂਗ ਨਵੀਂ ਚੱਲਣ ਦੀ। Tattoo house Spartan.
Sparta Sparta,
Wow wow,
wow, luxury ਮੁੰਡੇ, ਓਹ ਲਗਜ਼ਰੀ ਫੂਡ, thank you.
luxury food ਲੈ ਕੇ ਆਏ ਸਾਡੇ ਲਈ। ਹੁਣ ਗਾਲ ਕੱਢੀ ਆ।
ਹੁਣ ਗੱਡੀ ਆ ਤੈਨੂੰ ਕਹਿੰਦਾ, ਹੁਣ ਗੱਡੀ ਤੈਨੂੰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।